ਹੰਕਾਰ ਕਿਸ ਗੱਲ ਦਾ ਜੇ? ਇਹ ਸ਼ਕਲ ਸੂਰਤ ਸਭ ਕਰਜ਼ ਤੇ ਮਿਲੀ ਹੈ, ਵਕਤ ਆਉਣ ਤੇ ਇਸ ਦੇ ਮਾਲਕ ਨੂੰ ਵਾਪਸ ਕਰਨੀ ਪਵੇਗੀ।
ਸਬਰ ਕਰੋ, ਵਿਸ਼ਵਾਸ ਰੱਖੋ। ਹੋ ਸਕਦਾ ਹੈ ਰੱਬ ਨੇ ਤੇਰੇ ਨਸੀਬ ਵਿੱਚ ਬਰਕਤਾਂ ਦਾ ਸਮੁੰਦਰ ਲਿਖਿਆ ਹੋਵੇ ਤੇ ਤੂੰ ਇੱਕ ਕਤਰੇ ਲਈ ਰੋਈ ਜਾਨਾ।
ਸਬਰ ਕਰਿਆ ਕਰ ਬੰਦਿਆ, ਜਿਹੜਾ ਇਨਸਾਨ ਸੱਚ ਦੀ ਕਮਾਈ ਕਰਦਾ ਹੈ, ਉਸ ਦਾ ਪਰਮਾਤਮਾ ਕਦੇ ਵੀ ਸਾਥ ਨਹੀਂ ਛੱਡਦਾ।
ਸਬਰ ਕਰ ਬੰਦਿਆ, ਜਦ ਕਦਮ ਥੱਕ ਜਾਂਦੇ ਨੇ ਤੇ ਹੌਸਲਾ ਸਾਥ ਦਿੰਦਾ, ਅਤੇ ਜਦੋਂ ਬੰਦੇ ਦੇ ਆਪਣੇ ਵੀ ਮੂੰਹ ਫੇਰ ਲੈਂਦੇ ਨੇ ਤਾਂ ਰੱਬ ਸਾਥ ਦਿੰਦਾ।
ਸਬਰ ਕਰਿਆ ਕਰ ਬੰਦਿਆ, ਮੁਸੀਬਤ ਇਨਸਾਨ ਦੀ ਜ਼ਿੰਦਗੀ ਵਿੱਚ ਪਰੇਸ਼ਾਨ ਕਰਨ ਨਹੀਂ ਆਉਂਦੀ, ਬਲਕਿ ਭੁੱਲੇ ਹੋਏ ਇਨਸਾਨ ਨੂੰ ਰੱਬ ਯਾਦ ਕਰਵਾਉਣ ਲਈ ਆਉਂਦੀ ਹੈ।
ਗਿਣਤੀ ਨਹੀਂ ਹੋਣੀ, ਇੰਨੀ ਸੰਗਤ ਨੇ ਆਉਣਾ ਹੈ।
ਗਿਣਤੀ ਨਹੀਂ ਹੋਣੀ, ਇੰਨੀ ਸੰਗਤ ਨੇ ਆਉਣਾ ਹੈ।
ਬਾਬਾ ਦੀਪ ਸਿੰਘ ਜੀ ਨੇ ਸਾਰਿਆਂ ਨੂੰ ਗਲ ਨਾਲ ਲਾਉਣਾ ਹੈ।
ਬਾਬਾ ਦੀਪ ਸਿੰਘ ਜੀ ਨੇ ਸਾਰਿਆਂ ਨੂੰ ਗਲ ਲਾਉਣਾ ਹੈ।
ਆਜੋ ਸਾਰੇ, ਖੁਸ਼ੀਆਂ ਮਨਾਉਣ ਦਾ ਵੇਲਾ ਏ।
11-12 ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਹੈ।